ਸਾਡੀ ਸਾਰਿਆਂ ਦੀ ਉਮਰ ਤੇ ਰੋਜ਼ ਵਧੀ ਰਹੀ ਹੈ, ਭਾਵੇਂ ਬੱਚਿਆਂ ਦੀ ਹੋਏ, ਸਾਡੇ ਉਮਰ ਦੇ ਲੋਕਾਂ ਦੀ ਜਾਂ ਸਾਡੇ ਤੋਂ ਵੱਡੇ। ਉਮਰ ਵੱਧ ਰਹੀ ਹੈ ਤੇ ਹਰ ਕੋਈ ਭੁੱਲ ਜਾਂਦਾ ਹੈ ਕਿ ਇਸ ਇੱਕ ਕੱਲ ਹੋਏਗਾ ਜਿਹੜਾ ਸਭ ਦੇ ਆਏਗਾ, ਔਰ ਉਸ ਕੱਲ ਵਿੱਚ ਤੁਹਾਡੇ ਕੋਲ ਜਿੰਨਾ ਮਰਜ਼ੀ ਪੈਸਾ ਹੋਏ, ਜ਼ਰੂਰੀ ਨਹੀਂ ਹੈ ਉਹ ਪੈਸਾ ਤੁਹਾਡੇ ਕੰਮ ਆਏ, ਕਿਉਂਕਿ ਉਸ ਵੇਲੇ ਤੁਹਾਨੂੰ ਕਿਸੇ ਇਨਸਾਨ ਦੀ ਲੋੜ ਵੀ ਹੋਏਗੀ ਕਿ ਤੁਹਾਡੀ ਦੁਨੀਆ ਵਿੱਚ ਕੋਈ ਹੋਏ ਜਿਹੜਾ ਤੁਹਾਡੇ ਨਾਲ ਖੜਾ ਹੋ ਸਕੇ ਤੁਹਾਡੀ ਮੁਸ਼ਕਿਲ ਦੇ ਟਾਈਮ ਵਿੱਚ। ਬੁਢਾਪਾ ਬੜੀ ਗੰਦੀ ਚੀਜ਼ ਹੈ। ਲੋਕਾਂ ਨੂੰ ਜਿਨ੍ਹਾਂ ਨੂੰ ਮੈਂ ਵੇਖਿਆ ਹੈ ਬੁਢਾਪੇ 'ਚ ਨਿਕਲਦੇ ਹੋਏ, ਉਹ ਕਿੰਨੇ ਲਾਚਾਰ ਹੋ ਜਾਂਦੇ ਨੇ, ਔਰ ਉਹਨਾਂ ਦੇ ਨਾਲ ਵੀ ਬੱਚਿਆਂ ਦਾ ਸੁਭਾਅ ਇੰਨਾ ਬਦਲ ਗਿਆ ਹੈ ਕਿ ਅੱਜ ਜਿਹੜੀ ਇੱਜ਼ਤ ਮਿਲਦੀ ਸੀ ਬਜ਼ੁਰਗਾਂ ਨੂੰ, ਹੁਣ ਉਹ ਨਹੀਂ ਮਿਲਦੀ। ਸਤਿ ਸ਼੍ਰੀ ਅਕਾਲ। ਅਹ ਮੈਂ ਪਹਿਲੇ ਇੱਕ ਦੋ ਵੀਡੀਓ ਬਣਾ ਚੁੱਕੀ ਹਾਂ punjabi ਵਿੱਚ, ਔਰ ਧਿਆਨ ਜਾਂਦਾ ਸੀ ਅਕਸਰ ਕਿ punjabi 'ਚ ਕਿਉਂ ਨਹੀਂ ਹੁੰਦੇ ਵੀਡੀਓਜ਼, ਤੇ ਹੁਣ ਮੈਂ ਸ਼ੁਰੂ ਕਰ ਦਿੱਤਾ ਹੈ punjabi 'ਚ ਬਣਾਉਣਾ। ਉਮੀਦ ਰੱਖਣੀ ਆ ਕਿ ਤੁਹਾਨੂੰ ਪਸੰਦ ਆਉਣਗੇ ਔਰ ਆਪਣੀ ਰਾਏ ਵੀ ਦਿਓਗੇ। ਅਗਰ ਕੋਈ ਟੌਪਿਕ ਇਹੋ ਜਿਹਾ ਹੋਏ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਮੈਨੂੰ ਉਸ ਦੇ ਉੱਤੇ ਬੋਲਣਾ ਚਾਹੀਦਾ ਹੈ ਔਰ ਯੂਟਿਊਬ ਤੇ ਅਪਲੋਡ ਕਰਨਾ ਚਾਹੀਦਾ ਹੈ, ਤੇ ਤੁਸੀਂ ਮੈਨੂੰ ਜ਼ਰੂਰ ਲਿਖ ਕੇ ਭੇਜਣਾ, ਮੈਨੂੰ ਖੁਸ਼ੀ ਮਿਲੇਗੀ ਔਰ ਮੇਰਾ ਇੱਕ ਇਸੀ ਬਹਾਨੇ ਮੇਰਾ ਮੇਰਾ ਪਰਿਵਾਰ ਵੀ ਵੱਡਾ ਹੋ ਜਾਏਗਾ, ਮੈਂ ਹੋਰ ਲੋਕਾਂ ਨੂੰ ਜਾਣ ਜਾਵਾਂਗੀ। ਔਰ ਅਸੀਂ ਅਸਲ ਵਿੱਚ ਦੁਨੀਆ ਚਾਹੁੰਦੇ ਇਸ ਵਾਸਤੇ ਹਾਂ ਕਿ ਸਾਡਾ ਕੋਈ ਆਪਣਾ ਪਰਿਵਾਰ ਅਗਰ ਹੋਏ ਤੇ ਬਹੁਤ ਵੱਡਾ ਹੋਏ ਔਰ ਦੁਨੀਆ 'ਚ ਹਰ ਕਿਸੇ ਨਾਲ ਸਾਡਾ ਮੁਹੱਬਤ ਹੋਈ, ਜਿਸ ਤਰ੍ਹਾਂ ਕਿ ਲੋਕੀ ਪਹਿਲੇ ਜ਼ਮਾਨੇ 'ਚ ਪਰਿਵਾਰ ਰਹਿੰਦੇ ਸਨ ਇਕੱਠੇ ਤੇ ਇੰਨੇ ਵੱਡੇ ਵੱਡੇ ਪਰਿਵਾਰ ਹੁੰਦੇ ਸਨ, ਪਰ ਹਰ ਇੱਕ ਦੇ ਅੰਦਰ ਇੰਨੀ ਬਰਦਾਸ਼ਤ ਹੁੰਦੀ ਸੀ, ਇੰਨੀ ਇੰਨਾ ਖੂਬਸੂਰਤ ਰਿਸ਼ਤਾ ਸੀ, ਹਰ ਕਿਸੇ ਨੂੰ ਇੱਕ ਦੂਜੇ ਦਾ ਲਿਹਾਜ਼ ਹੁੰਦਾ ਸੀ। ਪਰ ਉਹ ਸਮੇਂ ਹੁਣ ਜਾਂਦਾ ਜਾ ਰਿਹਾ ਹੈ, ਪਰ ਕੀ ਕਰ ਸਕਦਾ ਕੋਈ, ਕੁਝ ਨਹੀਂ ਕਰ ਸਕਦਾ। ਔਰ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਅਗਰ ਅਸੀਂ ਧਿਆਨ ਦਈਏ ਤੇ ਅਗਰ ਗੌਰ ਕੀਤਾ ਜਾਏ ਤੇ ਜਦੋਂ ਦਾ ਇਨਸਾਨ ਨੂੰ ਤੋਂ ਦੇ ਉੱਤੇ ਪੈਸੇ ਨੂੰ ਸਮਝਣਾ ਸ਼ੁਰੂ ਕਰ ਦਿੱਤਾ ਹੈ ਔਰ ਜਿਹੜੀ ਅਹਿਮੀਅਤ ਦਿੱਤੀ ਜਾਂਦੀ ਹੈ ਪੈਸੇ ਨੂੰ, ਉਸਨੇ ਵੀ ਕਾਫੀ ਵੱਡਾ ਰੋਲ ਪਲੇ ਕੀਤਾ ਹੈ ਰਿਸ਼ਤਿਆਂ ਨੂੰ ਖਰਾਬ ਕਰਨ ਵਿੱਚ। punjabi ਘਰਾਂ ਵਿੱਚ ਫਿਰ ਵੀ ਘੱਟ ਦੇਖਣ ਨੂੰ ਮਿਲਦਾ ਹੈ, ਬਟ ਅੱਜ ਕੱਲ੍ਹ ਦੀ ਪੀੜ੍ਹੀ, ਅੱਜ ਕੱਲ੍ਹ ਦਾ ਯੁੱਗ ਹੀ ਇਹੋ ਜਿਹਾ ਹੈ ਜਿਸ ਤਰ੍ਹਾਂ ਕਿ ਬੱਚਿਆਂ ਦੇ ਉੱਤੇ ਅਸਰ ਵੀ ਆ ਜਾਂਦਾ ਹੈ ਅੱਜ ਕੱਲ੍ਹ ਦੇ ਬਾਕੀ ਬੱਚਿਆਂ ਦਾ।
ਤੇ ਤੁਸੀਂ ਵੀ ਜਾਣਦੇ ਹੋ ਕਿ ਹੁਣ ਅਗਰ ਕਿਸੇ ਰਿਸ਼ਤੇ ਨੂੰ ਚਲਾਉਣਾ ਹੋਏ ਤੇ ਅੱਜ ਕੱਲ੍ਹ ਪੈਸੇ ਨੂੰ ਜ਼ਿਆਦਾ ਉੱਚਾ ਮੰਨਿਆ ਜਾਂਦਾ ਹੈ। ਚਲੋ ਠੀਕ ਹੈ, ਹੁਣ ਦੁਨੀਆ ਬਦਲ ਰਹੀ ਹੈ, ਸੋਚ ਬਦਲ ਰਹੀ ਹੈ। ਕਿੰਨੇ ਲੋਕੀ ਇਹੋ ਜਿਹੇ ਨੇ ਜਿਹੜੇ ਸਮਝਣਗੇ ਇਸ ਗੱਲ ਨੂੰ ਕਿ ਸਭ ਤੋਂ ਵੱਡੀ ਸਾਡੀ ਕਮਾਈ ਜਿਹੜੀ ਹੁੰਦੀ ਹੈ ਉਹ ਇਹ ਹੁੰਦੀ ਹੈ ਰਿਸ਼ਤਿਆਂ ਨਾਲ ਨਿਭਾਉਣਾ, ਇੱਕ ਦੂਜੇ ਦਾ ਸਾਥ ਦੇਣਾ, ਇੱਕ ਦੂਜੇ ਵਾਸਤੇ ਖੜੇ ਹੋ ਜਾਣਾ ਜਦੋਂ ਉਹਨੂੰ ਲੋੜ ਹੋਏ। ਔਰ ਮੇਰਾ ਖਿਆਲ ਹੈ ਅਸੀਂ ਇਸੀ ਵਾਸਤੇ ਆਉਂਦੇ ਹਾਂ ਦੁਨੀਆ ਵਿੱਚ। ਪਰ ਲੋਕੀ ਜਿਸ ਤਰ੍ਹਾਂ ਵਕਤ ਅੱਗੇ ਵੱਧਦਾ ਜਾ ਰਿਹਾ ਹੈ, ਲੋਕੀ ਭੁੱਲਦੇ ਜਾ ਰਹੇ ਨੇ ਕਿ ਅਸੀਂ ਇੱਥੇ ਕਿਉਂ ਆ। ਤੋ ਅੱਛਾ, ਇਸ ਵਿੱਚ ਕਾਫੀ ਚੀਜ਼ ਫਰਕ ਇਸ ਕਰਕੇ ਵੀ ਆ ਗਿਆ ਕਿ ਜ਼ਮਾਨੇ ਦੇ ਨਾਲ ਨਾਲ ਕਾਫੀ ਸਾਲ ਹੋ ਗਏ ਨੇ, ਦੁਨੀਆ ਨੂੰ ਦੇਖਣ ਦਾ ਤਰੀਕਾ ਬਦਲ ਗਿਆ ਹੈ, ਨਜ਼ਰ ਬਦਲ ਗਈ ਹੈ ਤੇ ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਜੀਣਾ ਚਾਹੁੰਦਾ ਹੈ। ਆਜ਼ਾਦੀ ਵੀ ਸਭ ਨੂੰ ਚਾਹੀਦੀ ਹੈ, ਨੋ ਡਾਊਟ ਆਜ਼ਾਦੀ ਇੱਕ ਸਾਡਾ ਹੈ, ਪਰ ਆਜ਼ਾਦੀ ਔਰ ਲਿਹਾਜ਼ ਵਿੱਚ ਵੀ ਫਰਕ ਹੁੰਦਾ ਹੈ, ਦੋਨੋਂ ਵਿੱਚ ਬਹੁਤ ਫਰਕ ਹੁੰਦਾ ਹੈ, ਜਿਹੜਾ ਕਿ ਅੱਜ ਕੱਲ੍ਹ ਦੇ ਬੱਚੇ ਘੱਟ ਸਮਝਦੇ ਨੇ। ਵੈਸੇ ਪੰਜੀ ਤੀਹ ਸਾਲ ਤੋਂ ਫਰਕ ਪਿਆ ਹੈ ਇਹ ਗੱਲਾਂ ਵਿੱਚ। ਤੇ ਅੱਜ ਮੈਂ ਮੇਰਾ ਟੌਪਿਕ ਹੀ ਇਹੀ ਹੈ ਕਿ ਰਿਸ਼ਤਿਆਂ ਨੂੰ ਜਿਹੜੇ ਲੋਕੀ ਨਹੀਂ ਸਾਂਭ ਕੇ ਰੱਖਦੇ ਔਰ ਸੋਚਦੇ ਨੇ ਕਿ ਇਸ ਵੇਲੇ ਅੱਜ ਚ ਜੀਏ ਔਰ ਅੱਜ ਅਗਰ ਮੇਰੇ ਕੋਲ ਪੈਸੇ ਹਨ ਤੇ ਮੇਰੇ ਕੋਲ ਸਭ ਕੁਝ ਹੈ, ਤੇ ਠੀਕ ਹੈ, ਸੋਚ ਤੇ ਕਈਆਂ ਵਾਸਤੇ ਤਾਂ ਬਹੁਤ ਅੱਛੀ ਹੈ ਕਿ ਕਿਉਂਕਿ ਉਹਨਾਂ ਨੂੰ ਵੀ ਸ਼ਾਇਦ ਜਦ ਪੈਸਾ ਨਹੀਂ ਸੀ ਤੇ ਉਹਨਾਂ ਨੂੰ ਉਹ ਸ਼ਾਇਦ ਮਾਨ ਨਹੀਂ ਮਿਲਿਆ ਜਿਹੜਾ ਲੋਕੀ ਪੈਸੇ ਵਾਲੇ ਨੂੰ ਦਿੰਦੇ ਨੇ, ਤੇ ਕਈ ਲੋਕਾਂ ਦੀ ਸੋਚ ਤੇ ਇਸ ਕਰਕੇ ਵੀ ਬਦਲ ਜਾਂਦੀ ਹੈ। ਪਰ ਕਈ ਇਸ ਤਰ੍ਹਾਂ ਦੇ ਵੀ ਹੁੰਦੇ ਨੇ ਜਿਨ੍ਹਾਂ ਨੇ ਕਦੀ ਦੇਖਿਆ ਨਹੀਂ ਹੁੰਦਾ, ਜਿਨ੍ਹਾਂ ਦੇ ਸਿੰਪਲ ਲਿਵਿੰਗ ਹੁੰਦੀ ਹੈ, ਪਹਿਲੇ ਕਦੀ ਇੰਨਾ ਪੈਸਾ ਉਹਨਾਂ ਦੇ ਲਾਈਫ ਵਿੱਚ ਨਹੀਂ ਹੁੰਦਾ ਤੇ ਹੁਣ ਜਦੋਂ ਆ ਜਾਂਦਾ ਹੈ ਤੇ ਹਰ ਕਿਸੇ ਨੂੰ ਪੈਸਾ ਰਾਸ ਨਹੀਂ ਆਉਂਦਾ, ਕਿਸੇ ਕਿਸੇ ਨੂੰ ਸੂਟ ਵੀ ਕਰ ਜਾਂਦਾ ਹੈ ਔਰ ਅਗਲਾ ਆਪਣਾ ਜੜ੍ਹਾਂ ਨੂੰ ਨਹੀਂ ਛੱਡਦਾ। ਔਰ ਅਸਲੀ ਪਹਿਚਾਨ ਹੀ ਇਹੀ ਹੈ ਕਿ ਜਿਹੜਾ ਬੰਦਾ ਪੈਸੇ ਕਮਾਏ ਔਰ ਜਿਹਨੂੰ ਜ਼ਮੀਨ ਤੇ ਚੱਲਣ ਦੀ ਆਦਤ ਹੋਏ ਔਰ ਉਸ ਦਾ ਦਿਮਾਗ ਖਰਾਬ ਨਾ ਹੋਏ ਔਰ ਨਾ ਹੀ ਉਹ ਆਪਣੇ ਪੈਸੇ ਨਾਲ ਆਪਣੇ ਆਪ ਨੂੰ ਸਭ ਤੋਂ ਉੱਚਾ ਸਮਝੇ, ਤੇ ਇਸੇ ਤੋਂ ਹੀ ਪਤਾ ਚੱਲ ਜਾਂਦਾ ਹੈ ਕਿ ਉਹ ਇਨਸਾਨ ਕਿਹੜੀ ਸ਼ਖਸੀਅਤ ਦਾ ਹੈ ਜਾਂ ਉਹਦੀ ਸੋਚ ਕਿਹੋ ਜਿਹੀ ਹੈ। ਕਿਉਂਕਿ ਰਿਸ਼ਤੇ ਨੂੰ ਬੇਸ਼ੱਕ ਕਈ ਘਰਾਂ ਵਿੱਚ ਹਲੇ ਵੀ ਅਹਿਮੀਅਤ ਦਿੱਤੀ ਜਾਂਦੀ, ਪਰ ਉਨੀ ਨਹੀਂ ਜਿੰਨੀ ਪਹਿਲੇ ਦਿੱਤੀ ਜਾਂਦੀ ਸੀ। ਤੇ ਮੈਂ ਮੇਰੀ ਰਾਏ ਹੈ ਲੋਕਾਂ ਨੂੰ ਕਿ ਸਾਡੀ ਸਾਰਿਆਂ ਦੀ ਉਮਰ ਤੇ ਰੋਜ਼ ਵਧੀ ਰਹੀ, ਭਾਵੇਂ ਬੱਚਿਆਂ ਦੀ ਹੋਏ, ਸਾਡੇ ਉਮਰ ਦੇ ਲੋਕਾਂ ਦੀ ਜਾਂ ਸਾਡੇ ਤੋਂ ਵੱਡੇ, ਉਮਰ ਵੱਧ ਰਹੀ ਹੈ ਤੇ ਹਰ ਕੋਈ ਭੁੱਲ ਜਾਂਦਾ ਹੈ ਕਿ ਇਸ ਇੱਕ ਕੱਲ ਹੋਏਗਾ ਜਿਹੜਾ ਸਭ ਦੇ ਆਏਗਾ, ਔਰ ਉਸ ਕੱਲ ਵਿੱਚ ਤੁਹਾਡੇ ਕੋਲ ਜਿੰਨਾ ਮਰਜ਼ੀ ਪੈਸਾ ਹੋਏ, ਜ਼ਰੂਰੀ ਨਹੀਂ ਹੈ ਉਹ ਪੈਸਾ ਤੁਹਾਡੇ ਕੰਮ ਆਏ, ਕਿਉਂਕਿ ਉਸ ਵੇਲੇ ਤੁਹਾਨੂੰ ਕਿਸੇ ਇਨਸਾਨ ਦੀ ਲੋੜ ਵੀ ਹੋਏਗੀ ਕਿ ਤੁਹਾਡੀ ਦੁਨੀਆ ਵਿੱਚ ਕੋਈ ਹੋਏ ਜਿਹੜਾ ਤੁਹਾਡੇ ਨਾਲ ਖੜਾ ਹੋ ਸਕੇ ਤੁਹਾਡੀ ਮੁਸ਼ਕਿਲ ਦੇ ਟਾਈਮ ਵਿੱਚ। ਬੁਢਾਪਾ ਬੜੀ ਗੰਦੀ ਚੀਜ਼ ਹੈ। ਲੋਕਾਂ ਨੂੰ ਜਿਨ੍ਹਾਂ ਨੂੰ ਮੈਂ ਵੇਖਿਆ ਹੈ ਬੁਢਾਪੇ 'ਚ ਨਿਕਲਦੇ ਹੋਏ, ਉਹ ਕਿੰਨੇ ਲਾਚਾਰ ਹੋ ਜਾਂਦੇ ਨੇ ਔਰ ਉਹਨਾਂ ਦੇ ਨਾਲ ਵੀ ਬੱਚਿਆਂ ਦਾ ਸੁਭਾਅ ਇੰਨਾ ਬਦਲ ਗਿਆ ਹੈ ਕਿ ਅੱਜ ਜਿਹੜੀ ਇੱਜ਼ਤ ਮਿਲਦੀ ਸੀ ਬਜ਼ੁਰਗਾਂ ਬਜ਼ੁਰਗਾਂ ਨੂੰ, ਹੁਣ ਉਹ ਨਹੀਂ ਮਿਲਦੀ। ਹੁਣ ਜਿਹੜੇ ਬੰਦੇ ਲੋਕਾਂ ਦੇ ਉੱਤੇ ਨਿਰਭਰ ਹੋ ਜਾਂਦੇ ਨੇ, ਫਿਰ ਉਹਨਾਂ ਦੀ ਇੱਜ਼ਤ ਵੀ ਨਹੀਂ ਰਹਿੰਦੀ, ਭਾਵੇਂ ਉਹਨਾਂ ਦਾ ਬਣਾਇਆ ਹੀ ਸਭ ਕੁਝ ਹੋਏ। ਤੇ ਇਸ ਕਰਕੇ ਉਹਨਾਂ ਨੂੰ ਕਦਰ ਵੀ ਨਹੀਂ ਹੁੰਦੀ ਉਹਨਾਂ ਦੇ ਕੀਤੇ ਹੋਏ। ਪਰ ਫਿਰ ਇਹ ਪੂਰਾ ਸਾਈਕਲ ਹੈ, ਦੁਨੀਆ 'ਚ ਚੱਲ ਵੀ ਰਿਹਾ ਇਸ ਤਰ੍ਹਾਂ। ਤੇ ਮੇਰੀ ਮੇਰੀ ਸੋਚ ਇਹ ਕਹਿੰਦੀ ਹੈ ਕਿ ਜਿਹੜੇ ਲੋਕੀ ਸੋਚਦੇ ਨੇ ਕਿ ਅਸੀਂ ਪੈਸੇ ਤੇ ਭਰੋਸੇ ਪੂਰੀ ਉਮਰ ਕੱਟ ਲਾਂਗੇ, ਉਹ ਉਹਨਾਂ ਨੂੰ ਸ਼ਾਇਦ ਕੁਝ ਧਿਆਨ ਦੇ ਦੇਣਾ ਚਾਹੀਦਾ ਹੈ। ਅੰਦਰ ਨਾ ਦੇਣ ਆਪਣੇ, ਤਾਂ ਅੱਗੇ ਪਿੱਛੇ ਦੇਖ ਲੈਣ ਕਿ ਦੁਨੀਆ 'ਚ ਹੋ ਕੀ ਰਿਹਾ ਹੈ। ਤੁਹਾਡੇ ਪੜੋਸ ਵਾਲੇ ਘਰ 'ਚ ਹੀ ਪਤਾ ਚੱਲ ਜਾਏਗਾ ਕਿ ਉੱਥੇ ਕੀ ਹੋ ਰਿਹਾ ਹੈ ਔਰ ਬਜ਼ੁਰਗਾਂ ਦਾ ਕੀ ਹਾਲ ਹੈ, ਅਗਰ ਉੱਥੇ ਬਜ਼ੁਰਗ ਨੇ ਔਰ ਅੱਜ ਉਹਨਾਂ ਦੀ ਕੀ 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 ਕਿਹੋ ਜਿਹੀ ਜਗ੍ਹਾ ਹੈ। ਤੇ ਇਸ ਕਰਕੇ ਰਿਸ਼ਤੇ ਠੀਕ ਹੈ, ਇਨਸਾਨ ਪੈਸਾ ਕਮਾ ਰਿਹਾ ਹੈ, ਪਰ ਨਾਲੇ ਨਾਲ ਉਹਨੂੰ ਇਹ ਸੋਚਣਾ ਚਾਹੀਦਾ ਹੈ ਕਿ ਮੇਰੇ ਰਿਸ਼ਤੇ ਮਨੂੰ ਮੇਰੇ ਕੋਲੋਂ ਨਾ ਛੁੱਟਣ, ਕਿਉਂਕਿ ਬਾਅਦ ਵਿੱਚ ਤੁਹਾਡੇ ਕੋਲ ਜਿੰਨਾ ਮਰਜ਼ੀ ਹੋਏ, ਪਰ ਅਗਰ ਕੋਈ ਰਿਸ਼ਤਾ ਨਹੀਂ ਹੋਇਆ ਤੁਹਾਡੇ ਕੋਲ ਜਾਂ ਕੋਈ ਆਪਣਾ ਨਹੀਂ ਹੋਇਆ, ਕੋਈ ਆਪਣਾ ਬੱਚਾ ਨਹੀਂ ਹੋਇਆ, ਸਿਰਫ ਇਸ ਵਜ੍ਹਾ ਨਾਲ ਕਿਉਂਕਿ ਤੁਹਾਡਾ ਸੁਭਾਅ ਇਸ ਵੇਲੇ ਖਰਾਬ ਹੋ ਗਿਆ ਸੀ ਜਾਂ ਥੋੜੀ ਤੁਸੀਂ ਆਪਣੇ ਸੁਭਾਅ ਤੋਂ ਥੋੜੇ ਪਰਿਵਰਤਿਤ ਹੋ ਗਏ ਹੋ, ਤੇ ਲੋਕੀ ਫਿਰ ਤੁਹਾਡੇ ਕੋਲ ਕੱਟਣਾ ਸ਼ੁਰੂ ਕਰ ਦਿੰਦੇ ਨੇ। ਫਿਰ ਜਦੋਂ ਬੰਦੇ ਕੱਟਣਗੇ ਤੁਹਾਡੇ ਕੋਲੋਂ ਤੇ ਕਦ ਤੱਕ ਕੋਈ ਤੁਹਾਡੇ ਕੋਲ ਰਹੇਗਾ? ਅੱਜ ਕੱਲ ਤੇ ਇੱਕ ਰਾਹ ਚਲਦੇ ਬੰਦੇ ਨੂੰ ਆਪਣੀ ਇੱਜ਼ਤ ਪਿਆਰੀ ਹੁੰਦੀ ਹੈ, ਤੇ ਰਿਸ਼ਤੇਦਾਰਾਂ ਦੇ ਵਿੱਚ ਤੁਸੀਂ ਹਮੇਸ਼ਾ ਜਦੋਂ ਬੈਠੇ ਹੋ ਤੇ ਅਗਰ ਤੁਸੀਂ ਦੇਖਦੇ ਹੋ ਕਿ ਉਹ ਉਹ ਰਿਸ਼ਤੇਦਾਰ ਅੱਜ ਤੁਹਾਡੇ ਕੋਲ ਨਹੀਂ ਆਉਂਦੇ, ਤੇ ਪਹਿਲੇ ਇਹ ਸੋਚੋ ਕਿ ਕਿਉਂ ਨਹੀਂ ਆਉਂਦੇ। ਇਸ ਕਰਕੇ ਨਹੀਂ ਆਉਂਦੇ ਕਿ ਤੁਸੀਂ ਉਹਨਾਂ ਨੂੰ ਨੇੜੇ ਨਹੀਂ ਆਉਣ ਦਿੱਤਾ ਜਾਂ ਤੁਸੀਂ ਉਹਨਾਂ ਵਾਸਤੇ ਰਸਤੇ ਬੰਦ ਕਰ ਦਿੱਤੇ ਨੇ। ਤੇ ਇਹ ਦੇਖਣਾ ਬਹੁਤ ਜ਼ਰੂਰੀ ਹੈ। ਔਰ ਯਕੀਨ ਕਰਨਾ ਤੁਸੀਂ ਕਿ ਜਦੋਂ ਉਮਰ ਹੁੰਦੀ ਹੈ ਉਸ ਵੇਲੇ ਸਿਰਫ ਬੰਦੇ ਚਾਹੀਦੇ ਹੁੰਦੇ ਨੇ, ਪੈਸਾ ਹੋਏ ਨਾ ਹੋਏ ਇਨਸਾਨ ਦਾ ਵਕਤ ਕੱਟ ਜਾਂਦਾ ਹੈ, ਪਰ ਅਗਰ ਕੋਈ ਤੁਹਾਡੇ ਜੀਵਨ ਵਿੱਚ ਕੋਈ ਬੰਦਾ ਨਾ ਹੋਏ ਤੇ ਜੀਵਨ ਬੋਝ ਲੱਗੇਗਾ ਉਸ ਵੇਲੇ। ਔਰ ਤਦ ਸਭ ਕੁਝ ਤਦ ਤੱਕ ਸਭ ਕੁਝ ਇੰਨਾ ਕੁਝ ਚਲਾ ਜਾਏਗਾ ਤੁਹਾਡੇ ਕੋਲੋਂ ਕਿ ਤੁਸੀਂ ਵਾਪਸ ਕੁਝ ਨਹੀਂ ਲਿਆ ਪਾਓਗੇ। ਇੱਥੇ ਤੱਕ ਕਿ ਆਪਣੇ ਬੱਚੇ ਵੀ ਸਾਡੇ ਕੋਲ ਵਾਪਸ ਨਹੀਂ ਆਉਣਗੇ। ਤੇ ਰਾਏ ਹੈ ਸਭ ਨੂੰ ਜਿਹੜੇ ਕਦੀ ਕਦਾਰ ਮਤਲਬ ਜਿਨ੍ਹਾਂ ਵਿੱਚ ਬਰਦਾਸ਼ਤ ਘੱਟ ਹੋ ਗਈ ਹੈ ਔਰ ਰਿਸ਼ਤਿਆਂ ਨੂੰ ਇੰਨੀ ਅਹਿਮੀਅਤ ਨਹੀਂ ਦਿੰਦੇ ਜਿੰਨੀ ਪਹਿਲੇ ਦਿੰਦੇ ਸਨ, ਹਾਲੇ ਵੀ ਵਕਤ ਨਹੀਂ ਬਦਲਿਆ, ਹਾਲੇ ਵੀ ਤੁਸੀਂ ਆਪਣਾ ਸੰਸਾਰ ਨੂੰ ਸਾਂਭ ਕੇ ਰੱਖ ਸਕਦੇ ਹੋ।
ਔਰ ਇਹੀ ਹਰ ਮਾਤਾ ਪਿਤਾ ਨੂੰ ਸੋਚਣਾ ਚਾਹੀਦਾ ਆਪਣੇ ਬੱਚਿਆਂ ਨੂੰ ਅੱਗੇ ਸਿਖਾਉਣ ਵੇਲੇ ਵੀ, ਕਿ ਬੱਚੇ ਵੱਡੇ ਹੋ ਕੇ ਵੈਸੇ ਵੀ ਜਿਸ ਤਰ੍ਹਾਂ ਚਿੜੀਆ ਆਪਣੇ ਬੱਚਿਆਂ ਨੂੰ ਵੱਡੇ ਕਰਕੇ ਉਹ ਬੱਚੇ ਆਪਣੇ ਘੋਂਸਲੇ ਤੋਂ ਉੜ ਕੇ ਚਲੇ ਜਾਂਦੇ ਨੇ, ਉਸੇ ਤਰ੍ਹਾਂ ਸਾਡੇ ਬੱਚੇ ਵੀ ਵੱਡੇ ਹੁੰਦੇ ਨੇ ਤੇ ਆਪਣੇ ਆਪਣੇ ਰਸਤੇ ਚਲੇ ਜਾਂਦੇ ਨੇ, ਉਹਨਾਂ ਦਾ ਆਪਣਾ ਘਰ ਪਰਿਵਾਰ ਸੰਸਾਰ ਹੋ ਜਾਂਦਾ ਹੈ। ਤੇ ਅਗਰ ਅੱਛਾ ਰਿਸ਼ਤਾ ਰੱਖਾਂਗੇ ਤੇ ਅੱਗੇ ਸਾਡੇ ਇਸ ਲਾਇਕ ਤੇ ਰਹਾਂਗੇ ਕਿ ਸਾਨੂੰ ਆਖਰੀ ਵਕਤ ਤੱਕ ਸਾਡੇ ਕੋਲ ਕੋਈ ਹੋਏਗਾ ਜਿਹੜਾ ਸਾਡੇ ਨਾਲ ਕੁਝ ਹਮਦਰਦੀ ਰੱਖੇਗਾ ਜਾਂ ਸਾਡੇ ਨਾਲ ਪਿਆਰ ਮੁਹੱਬਤ ਨਾਲ ਰਿਸ਼ਤਾ ਰੱਖੇਗਾ। ਤੇ ਮੈਂ ਅੱਜ ਇਹੀ ਕਹਿਣਾ ਚਾਹੁੰਦੀ ਸੀ ਕਿ ਰਿਸ਼ਤਿਆਂ ਨੂੰ ਪੈਸੇ ਤੋਂ ਉੱਤੇ ਰੱਖੀਏ, ਕਿਉਂਕਿ ਕਈ ਲੋਕੀ ਤੇ ਸਮਝ ਜਾਂਦੇ ਨੇ ਅਗਰ ਉਹਨਾਂ ਨੂੰ ਇਹ ਦਿਖਾਈ ਦਿਖਾਈ ਜਾਏ ਗੱਲ, ਪਰ ਕੁਝ ਲੋਕੀ ਬਿਲਕੁਲ ਨਹੀਂ ਸਮਝਦੇ ਔਰ ਜਦੋਂ ਵਕਤ ਹੱਥ ਤੋਂ ਨਿਕਲ ਜਾਂਦਾ ਹੈ ਤਦ ਅਗਰ ਸਮਝੇ ਵੀ ਤੇ ਕੀ ਫਾਇਦਾ। ਤੇ ਮੈਨੂੰ ਲੱਗਦਾ ਹੈ ਕਿ ਮੇਰੀ ਗੱਲ ਕਈਆਂ ਨੂੰ ਸ਼ਾਇਦ ਬੁਰੀ ਨਾ ਲੱਗੇ ਔਰ ਸਮਝਣ ਕਿ ਇਹ ਬਹੁਤ ਜ਼ਰੂਰੀ ਹੈ ਜੀਵਨ ਵਿੱਚ ਇਸ ਗੱਲ ਦਾ ਧਿਆਨ ਰੱਖਣਾ ਕਿ ਪੈਸਾ ਕਮਾਉਂਦੇ ਕਮਾਉਂਦੇ ਸਾਡੇ ਆਪਣੇ ਨਾ ਚਲੇ ਜਾਣ। ਬਸ ਮੈਂ ਇਹੀ ਕਹਿਣਾ ਚਾਹੁੰਦੀ ਸੀ। ਹੁਣ ਮੈਂ ਤੁਹਾਨੂੰ ਆਪਣੇ ਅਗਲੇ ਵੀਡੀਓ 'ਚ ਮਿਲਾਂਗੀ, ਤਦ ਤੱਕ ਸਤਿ ਸ਼੍ਰੀ ਅਕਾਲ।